ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਫਰੈਂਚ ਫਰਾਈਜ਼ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਫਰੈਂਚ ਫਰਾਈਜ਼ ਬੱਚਿਆਂ ਦੇ ਫੇਵਰਟ ਸਨੈਕਸ ਹੁੰਦੇ ਹਨ। ਬੱਚੇ ਇਸ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਹਨ। ਜਿਸ ਤਰੀਕੇ ਨਾਲ ਅਸੀਂ ਮੈਕਡੀ ਜਾਂ ਕਿਸੇ ਰੈਸਟੋਰੈਂਟ ਵਿੱਚ ਫਰੈਂਚ ਫਰਾਈਜ਼ ਲੈ ਕੇ ਖਾਂਦੇ ਹਾਂ, ਬਿਲਕੁਲ ਉਸੇ ਤਰੀਕੇ ਨਾਲ ਅਸੀਂ ਇਹਨਾਂ ਨੂੰ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਫਰੈਂਚ ਫਰਾਈਜ਼ ਬਣਾਉਣ ਵਾਸਤੇ ਅਸੀਂ ਇੱਥੇ ਆਲੂ ਲਏ ਹਨ। ਆਲੂਆਂ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਅਸੀਂ ਧੋ ਲਿਆ ਹੈ। ਚੰਗੀ ਤਰ੍ਹਾਂ ਆਲੂਆਂ ਨੂੰ ਧੋ ਕੇ ਅਸੀਂ ਇਹਨਾਂ ਨੂੰ ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ ਛਿੱਲ ਲਵਾਂਗੇ। ਆਲੂਆਂ ਵਿੱਚ ਮਿੱਟੀ ਵਗੈਰਾ ਬਹੁਤ ਹੁੰਦੀ ਹੈ, ਇਸ ਲਈ ਇਹਨਾਂ ਨੂੰ ਅਸੀਂ ਬਿਲਕੁਲ ਚੰਗੀ ਤਰ੍ਹਾਂ ਧੋ ਲਿਆ ਹੈ ਅਤੇ ਇਹਨਾਂ ਨੂੰ ਛਿੱਲ ਲਿਆ ਹੈ। ਮੇਰੇ ਕੋਲ ਇੱਕ ਫਰਾਈਜ਼ ਕਟਰ ਹੈ, ਮੈਂ ਇਸ ਤਰੀਕੇ ਨਾਲ ਇਹਨਾਂ ਨੂੰ ਫਰਾਈਜ਼ ਦੀ ਸ਼ੇਪ ਵਿੱਚ ਕੱਟ ਰਹੀ ਹਾਂ। ਜੇਕਰ ਤੁਹਾਡੇ ਕੋਲ ਫਰਾਈਜ਼ ਕਟਰ ਨਹੀਂ ਹੈ ਤੇ ਤੁਸੀਂ ਇਸ ਨੂੰ ਹੱਥ ਦੀ ਸਹਾਇਤਾ ਨਾਲ ਚੋਪਿੰਗ ਬੋਰਡ ਤੇ ਵੀ ਇਸ ਤਰੀਕੇ ਨਾਲ ਪਤਲੇ ਪਤਲੇ ਲੰਬੇ ਲੰਬੇ ਪੀਸਾਂ ਵਿੱਚ ਕੱਟ ਸਕਦੇ ਹੋ। ਫਰਾਈਜ਼ ਕਟਰ ਦੇ ਨਾਲ ਥੋੜ੍ਹਾ ਕੰਮ ਕਰਨਾ ਆਸਾਨ ਹੋ ਜਾਂਦਾ ਹੈ ਅਤੇ ਪੀਸ ਵੀ ਬਿਲਕੁਲ ਇੱਕੋ ਜਿਹੇ ਕੱਟ ਕੇ ਤਿਆਰ ਹੋ ਜਾਂਦੇ ਹਨ। ਸਾਰੇ ਪੀਸ ਅਸੀਂ ਇਸ ਤਰੀਕੇ ਨਾਲ ਕੱਟ ਕੇ ਤਿਆਰ ਕਰ ਲਏ ਹਨ। ਹੁਣ ਅਸੀਂ ਇਹਨਾਂ ਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਚਾਰ ਤੋਂ ਪੰਜ ਵਾਰ ਧੋ ਲਵਾਂਗੇ। ਆਲੂ ਅਸੀਂ ਚੰਗੀ ਤਰ੍ਹਾਂ ਧੋ ਕੇ ਰੱਖ ਲਏ ਹਨ। ਹੁਣ ਅਸੀਂ ਇੱਕ ਵੱਡੀ ਕੜਾਹੀ ਲਈ ਹੈ, ਉਸ ਵਿੱਚ ਅਸੀਂ ਪਾਣੀ ਗਰਮ ਕਰਨਾ ਰੱਖਿਆ ਹੈ। ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਵੇ, ਉਸ ਵਿੱਚ ਇੱਕ ਚਮਚ ਅਸੀਂ ਨਮਕ ਪਾ ਦੇਵਾਂਗੇ। ਪਾਣੀ ਗਰਮ ਹੋਣ ਤੇ ਅਸੀਂ ਇਸ ਵਿੱਚ ਕੱਟੇ ਹੋਏ ਆਲੂ ਪਾ ਦੇਣੇ ਹਨ। ਪੰਜ ਤੋਂ ਸੱਤ ਮਿੰਟ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਹੈ। ਬਹੁਤ ਜ਼ਿਆਦਾ ਅਸੀਂ ਇਹਨਾਂ ਨੂੰ ਬੋਇਲ ਨਹੀਂ ਕਰਨਾ, ਬਸ ਇਹਨਾਂ ਨੂੰ ਅਸੀਂ ਸੌਫਟ ਹੋਣ ਤੱਕ ਹੀ ਬੋਇਲ ਕਰਨਾ ਹੈ। ਕਿਸੇ ਨਾਈਫ ਦੀ ਸਹਾਇਤਾ ਨਾਲ ਅਸੀਂ ਇੱਕ ਪੀਸ ਨੂੰ ਕੱਟ ਕੇ ਵੇਖ ਲਵਾਂਗੇ। ਆਲੂ ਸਾਡੇ ਬਿਲਕੁਲ ਸੌਫਟ ਹੋ ਚੁੱਕੇ ਹਨ। ਹੁਣ ਅਸੀਂ ਸਾਰਾ ਪਾਣੀ ਇਸ ਦਾ ਡਰੇਨ ਕਰ ਲਿਆ ਹੈ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਠੰਡੇ ਪਾਣੀ ਦੇ ਨਾਲ ਅਸੀਂ ਧੋ ਲਵਾਂਗੇ। ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਹੈ ਅਤੇ ਇਸ ਦਾ ਪਾਣੀ ਬਿਲਕੁਲ ਚੰਗੀ ਤਰ੍ਹਾਂ ਸੁਕਾ ਲਵਾਂਗੇ।
ਹੁਣ ਅਸੀਂ ਇਹਨਾਂ ਨੂੰ ਠੰਡੇ ਕਰ ਲਿਆ ਹੈ ਅਤੇ ਕੜਾਹੀ ਵਿੱਚ ਅਸੀਂ ਤੇਲ ਗਰਮ ਕਰਨਾ ਰੱਖ ਦਿੱਤਾ ਹੈ। ਤੇਲ ਅਸੀਂ ਇੱਥੇ ਰਿਫਾਈਨਡ ਆਇਲ ਲਿਆ ਹੈ। ਹੁਣ ਅਸੀਂ ਤੇਲ ਦੇ ਗਰਮ ਹੋਣ ਤੋਂ ਬਾਅਦ ਇਸ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਆਪਣੇ ਫਰਾਈਜ਼ ਪਾ ਦੇਵਾਂਗੇ ਅਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਫਰਾਈਜ਼ ਅਸੀਂ ਬਿਲਕੁਲ ਥੋੜ੍ਹੇ ਥੋੜ੍ਹੇ ਪਾ ਕੇ ਹੀ ਫਰਾਈ ਕਰਾਂਗੇ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਸੇਕ ਲੱਗ ਜਾਂਦਾ ਹੈ ਅਤੇ ਇੱਕ ਦੂਸਰੇ ਦੇ ਨਾਲ ਨਹੀਂ ਚਿਪਕਦੇ। ਇਸ ਤਰੀਕੇ ਨਾਲ ਅਸੀਂ ਹਲਕੇ ਜਿਹੇ ਹੱਥਾਂ ਨਾਲ ਇਹਨਾਂ ਨੂੰ ਹਿਲਾਉਣਾ ਹੈ। ਇੱਕ ਬੈਚ ਅਸੀਂ ਫਰਾਈ ਕਰ ਲਿਆ ਹੈ। ਇਹਨਾਂ ਨੂੰ ਅਸੀਂ ਕਿਸੇ ਪਲੇਟ ਵਿੱਚ ਕੱਢ ਲਵਾਂਗੇ। ਇਸੇ ਤਰੀਕੇ ਨਾਲ ਅਸੀਂ ਦੂਸਰਾ ਬੈਚ ਤਿਆਰ ਕਰ ਲਵਾਂਗੇ। ਜਿੰਨੇ ਫਰਾਈਜ਼ ਦੀ ਤੁਹਾਨੂੰ ਜ਼ਰੂਰਤ ਹੈ, ਉਨੇ ਤੁਸੀਂ ਫਰਾਈ ਕਰ ਸਕਦੇ ਹੋ। ਬਾਕੀ ਦੇ ਫਰਾਈਜ਼ ਤੁਸੀਂ ਆਪਣੇ ਫਰਿੱਜ ਵਿੱਚ ਕਿਸੇ ਏਅਰ ਟਾਈਟ ਕੰਟੇਨਰ ਵਿੱਚ ਜਾਂ ਕਿਸੇ ਜਿਪ ਲੌਕ ਵਿੱਚ ਤੁਸੀਂ ਪਾ ਕੇ ਫਰਿੱਜ ਵਿੱਚ ਸਟੋਰ ਕਰ ਸਕਦੇ ਹੋ। ਫਰਾਈਜ਼ ਅਸੀਂ ਫਰਾਈ ਕਰ ਲਏ ਹਨ। ਹੁਣ ਅਸੀਂ ਇਸ 'ਤੇ ਹਲਕਾ ਜਿਹਾ ਨਮਕ ਪਾਵਾਂਗੇ, ਚਿੱਲੀ ਫਲੈਕਸ ਪਾਵਾਂਗੇ, ਔਰਗੈਨੋ ਪਾਵਾਂਗੇ। ਥੋੜ੍ਹੀ ਜਿਹੀ ਤੁਸੀਂ ਇਸ 'ਤੇ ਕਾਲੀ ਮਿਰਚ ਪਾ ਲੈਣੀ ਹੈ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈ। ਫਰਾਈ ਸਾਡੇ ਬਿਲਕੁਲ ਬਣ ਕੇ ਤਿਆਰ ਹੋ ਗਏ ਹਨ। ਤੁਸੀਂ ਕਿਸੇ ਵੀ ਸੌਸ ਨਾਲ ਇਹਨਾਂ ਨੂੰ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਫਰੈਂਚ ਫਰਾਈਜ਼ ਦੀ ਰੈਸਪੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.